ਆਹਨਾਂ ਨੇ ਮੇਰੇ ਬੇਟੇ ਨੂੰ ਕੁੱਟ-ਕੁੱਟ ਕੇ ਮਾਰਤਾ ਆ ਗੁੱਟੋ ਉਹਦੇ ਵੱਡੇ ਹੋਏ ਆ ਇੱਥੇ ਜਿਵੇਂ ਚਾਕੂ ਗਰਚਾ ਮਾਰੀ ਹੁੰਦੀ ਐ ਇਸ ਤਰ੍ਹਾਂ ਗੁੱਟੋ ਵੀ ਇਸ ਤਰ੍ਹਾਂ ਹੋਏ ਪਏ ਆ ਅਮਨਦੀਪ ਕੌਰ ਜੋ ਅਚਨ ਘਟਨਾ ਹੋਈ ਐ ਜੀ ਕੀ ਹੋਇਆ ਸਾਰਾ ਬਸ ਬੇ ਮੇਰਾ ਛੋਟਾ ਬੇਟਾ ਸੀਗਾ ਜੀ ਫਤੂਨ ਨਿੰਗਾਂ ਗੋਲਾ ਹਾਂ ਜੀ ਅੱਜ ਹਫ਼ਤਾ ਕੀ ਹੋਇਆ ਸੀ ਵੀਰੇ ਥੋੜਾ ਜਿਹਾ ਵੀ ਗਲਤ ਸੋਸਾਇਟੀ ਵਿੱਚ ਪੈ ਗਿਆ ਸੀ ਜਾਂ ਤੇ ਅੱਜ ਉਹਨਾਂ ਨੇ ਗਜਾ ਕਰਨ ਭੇਜਿਆ ਸੀ 4-5 ਦਿਨ ਹੋ ਗਏ ਸੀ ਜੀ ਤੇ ਚਲੋ ਵੀਰੇ ਬੱਚਾ ਆ ਗਿਆ ਕਿਹੜਾ ਬਾਲਾ ਵੱਡਾ ਆ ਉਹ ਮੋਟਰਸਾਈਕਲ ਹੈ ਕਿ ਨਿਆਲੇ ਆ ਲਿਆ ਗਿਆ ਤੇ ਚਾਹ ਆਲੇ ਕੋਲ ਇੱਕ ਮੋਟਰਸਾਈਕਲ ਖੜਾ ਆ ਗਿਆ ਮੈਨੂੰ ਫੋਨ ਆ ਗਿਆ ਜੀ ਵੀ ਮੰਮੀ ਉਹਨਾਂ ਦਾ ਮੋਟਰਸਾਈਕਲ ਉੱਥੇ ਆ ਵੀ ਦੱਸ ਦਿਓ ਤੇ ਉਹਨਾਂ ਨੇ ਕਿਤੇ ਚਲੋ ਮੇਰੇ ਬੇਟਾ ਉਹਨਾਂ ਦੇ ਹੱਥ ਲੱਗ ਗਿਆ ਉਹਨਾਂ ਨੇ ਫੋਟੋ ਉਹਦੇ ਦੇਖੇ ਵੀਰੇ ਕਿੰਨਾ ਕੁੱਟਿਆ ਉਹਨਾਂ ਨੇ ਮੇਰੇ ਬੇਟੇ ਨੂੰ ਕੁੱਟ-ਕੁੱਟ ਕੇ ਮਾਰਤਾ ਮੇਰੇ ਦਾ ਨਾਂ ਕੀ ਦਵਦੀਪ ਸਿੰਘ ਵੀਰੇ ਉਮਰ ਕਿੰਨੀ ਜੀ 20 ਸਾਲ ਦਾ ਹੋਣਾ ਲਾ ਸੀ ਤੇ ਇਹ ਘਟਨਾ ਕਿੰਨੇ ਵਜੇ ਹੋਈ ਉਹ ਵੀਰੇ ਸਵੇਰ ਦੀ ਗੱਲ ਹੈਗੀ ਹਸਪੀਟਲ ਕਿੰਨੇ ਵਜੇ ਨਹੀਂ ਚੱਲਦਾ ਸੀ ਹਸਪੀਟਲ ਜੀ ਮੈਂ ਵੀਰੇ ਉਹਨਾਂ ਨੇ ਮੁਕਿਆ ਵਾਲਿਆਂ ਦਾ ਹਸਪੀਟਲ ਉਹ ਭੱਜ ਗਏ ਮਤਲਬ ਇਹਨੂੰ ਮਤਲਬ ਬੇਟੇ ਨੂੰ ਧਾਰ ਕੇ ਬਸ ਆਪੋ ਮੇਰੇ ਮੇਰਾ ਬ੍ਰਦਰ ਜਦੋਂ ਕਾਲਾ ਕੱਢਣ ਲੱਗਿਆ ਉਹਨਾਂ ਨੇ ਗੱਡੀ ਸਟਾਰਟ ਕਰਕੇ ਉਹ ਭੱਜ ਗਈ ਸੀ ਆਣੇ ਤੱਕ ਆ ਚੁੱਕੀ ਆ ਖਾਨ ਜੀ ਵੀ ਰਗਿਆ ਵਾ ਸੁਖਵਿੰਦਰ ਜੰਗੀ ਸੁਖਵਿੰਦਰ ਜੀ ਤੁਹਾਡੇ ਕੀ ਲੱਗੇ ਸੀ ਮੇਰਾ ਭਾਂਜਾ ਜੀ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਵਕ ਵਕ ਲੋਕਾਂ ਮਤਲਬ ਵਕ ਵਕ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੁਹਾਨੂੰ ਕੀ ਲੱਗਦਾ ਸਰ ਜੀ ਆਇਆ ਜੀ ਮੈਂ ਬਰਨਾਲੇ ਦੇ ਦੰਨਾਗਾ ਇਹ ਅੱਜ ਤੋਂ 15 ਦਿਨ ਪਹਿਲਾਂ ਇੱਥੇ ਮਤਲਬ ਨਿੰਗ ਪਿੰਡ ਚ ਗੇੜਾ ਮਾਰਨ ਆਏ ਸੀ ਮੀਣੀਏ ਤੇ ਇਹਨਾਂ ਨੂੰ ਮਤਲਬ ਆਪ ਹੀ ਥੋੜਾ ਜਿਹਾ ਨਸ਼ਾ ਪੱਤੇ ਦੇ ਉੱਤੇ ਪਿੰਡ ਜੇ ਟੱਕਰ ਗਿਆ ਸੀਗਾ ਤੇ ਆਪ ਹੀ ਲੈ ਗਏ ਸੀ ਉੱਥੇ ਕਹਿੰਦੇ ਅਸੀਂ ਨਸ਼ਾ ਪੱਤਾ ਛਡਾਵਾਂਗੇ ਸਾਡੇ ਕੋਲੋਂ ਤਾਂ ਕੱਲੇ ਕੱਪੜੇ ਲੈ ਕੇ ਗਏ ਆ ਘਰੇ ਆ ਕੇ ਉਸ ਤੋਂ ਬਾਅਦ ਮੇਰੀ ਸਿਸਟਰ ਤੇ ਮੇਰੀ ਮਾਤਾ ਅ ਕੱਲ ਪਰਸੋਂ ਕੱਪੜੇ ਦੇ ਕੇ ਵੀ ਆਏ ਉੱਥੇ ਜਾ ਕੇ ਉਹ 10 ਦਿਨ 15 ਦਿਨ ਹੋਇਆ ਦਾਖਲ ਹੋਏ ਨੂੰ ਅਜੇ ਅਮਲੀ ਬੰਦਾ ਉਹ ਤੇ ਉਹਨੂੰ ਮਤਲਬ ਅੱਜ ਉਹਨੂੰ ਗਜਾ ਕਰਨ ਭੇਜਤਾ ਇਹਨਾਂ ਨੇ ਨਿੰਗਾ ਨੇ ਪਿੰਡ 'ਚ ਉਹ ਗਜਾ ਕਰਨ ਗਿਆ ਤੇ ਉੱਥੋਂ ਭੱਜ ਆਇਆ ਉਹਨਾਂ ਦੀ ਮੋਟਰਸਾਈਕਲ ਲੈ ਕੇ ਇੱਥੇ ਨੇ ਹਰ ਸਿੰਘ ਆ ਕੇ ਉਹਨੇ ਘਰੇ ਫੋਨ ਕਰਤਾ ਵੀ ਮੈਂ ਐ ਕਰਕੇ ਆ ਗਿਆ ਵੀ ਇੱਥੇ ਆ ਜਗ੍ਹਾ ਤੇ ਮੋਟਰਸਾਈਕਲ ਖੜਾ ਵੀ ਉਹਨਾਂ ਨੂੰ ਕਹਦੋ ਲੈ ਜਾਣ ਉਹ ਮਗਰ ਹੀ ਉਹ ਭੱਲ ਨਾ ਆ ਗਏ ਕਿਤੇ ਘੰਟੇ ਅੱਧੇ ਘੰਟੇ ਬਾਅਦ ਮਿਲ ਗਿਆ ਇੱਥੇ ਜੀ ਬਹੁਤ ਕੁੱਟਿਆ ਮਤਲਬ ਉਹਨਾਂ ਨੇ ਨਿੰਗਾ ਨੇ ਕਿਉਂ ਕੁੱਟਿਆ ਵੀ ਉੱਥੋਂ ਭੱਜ ਕੇ ਆਇਆ ਇਸ ਕਰਕੇ ਉਹਨਾਂ ਨੇ ਕੁੱਟਿਆ ਇੱਥੇ ਸਾਰੀ ਮਾਰਕੀਟ ਹੀ ਗਵਾਹ ਕੈਮਰਿਆਂ ਦੇ ਵਿੱਚ ਵੀ ਹੈਗੇ ਆ ਉਹ ਆ ਮੁੰਡੇ ਦੇ ਸੱਟਾਂ ਕਾਫੀ ਸਿਰ ਤੇ ਢੂਈ ਤੇ ਆ ਗੁੱਟੋ ਦੇ ਵੱਡੇ ਹੋਏ ਆ ਇੱਥੇ ਜਿਵੇਂ ਚਾਕੂ ਗਰਚੇ ਮਾਰੀਆਂ ਹੁੰਦੀਆਂ ਇਸ ਤਰ੍ਹਾਂ ਗੁੱਟੋ ਦੇ ਇਸ ਤਰ੍ਹਾਂ ਹੋਏ ਪਿਆ ਮੁੰਡੇ ਦੀ ਉਹਨਾਂ ਨੇ ਮਤਲਬ ਮਾਰਿਆ ਉਹਨਾਂ ਨੇ ਮੁੰਡਾ ਸਾਡਾ ਤੁਸੀਂ ਕਹਿ ਕੇ ਨਹਿ ਸਿੰਘ ਦਾ ਆਪਣੇ ਆਪ ਹੀ ਜਿਹੜੇ ਪਿੰਡ ਦੇ ਵਿੱਚ ਆਏ ਸੀ ਉਹਨਾਂ ਨੂੰ ਲੈ ਕੇ ਗਏ ਜਿੱਦੋਂ ਉੱਥੇ ਨਸ਼ਾ ਛਡਾਊ ਕੈਂਪਰ ਦੇ ਵਿੱਚ ਲਿਜਾਇਆ ਜਾਂਦਾ ਤਾਂ ਇੱਕ ਜਿਹੜਾਗਾ ਉੱਥੇ ਜੀ ਸਰ ਕੋਈ ਕੈਂਪਨੀ ਹੈਗਾ ਉੱਥੇ ਗੁਰਦੁਆਰਾ ਇਕੱਲਾ ਉਹ ਮਤਲਬ ਕਹਿੰਦੇ ਆ ਸੀ ਇੱਕ ਸੇਵਾ ਹੀ ਕਰਦੇ ਆ ਨਾ ਤਾਂ ਕੋਈ ਉਹ ਰਜਿਸਟਰਡ ਆ ਉਹ ਜੀ ਸਕੂਲ ਆ ਕੋਈ ਨਾ ਸਕੂਲ ਆ ਕੋਈ ਜੀ ਵੀ ਨਸ਼ਾ ਸ਼ਰੂ ਕੇਂਦਰ ਨਹੀਂ ਹੈਗਾ ਮਤਲਬ ਉਹ ਜਦੋਂ ਤੁਹਾਨੂੰ ਪਤਾ ਸੀ ਇਹ ਗੱਲ ਦਾ ਵੀ ਨਸ਼ਾ ਸ਼ਰੂ ਕੇਂਦਰ ਨਹੀਂ ਵਿਦਿਆਲੇ ਵਿਦਿਆਲੇ ਕਹਿੰਦੇ ਸਾਨੂੰ ਮੇਰੀ ਤਾਂ ਫੋਨ ਤੇ ਮਤਲਬ ਗੱਲ ਹੋਈ ਸੀ ਕਿ ਬਾਬਾ ਜਗਰੂਪ ਸਿੰਘ ਇੱਕ ਉਹਨਾਂ ਨਾਲ ਗੱਲ ਹੋਈ ਹੈ ਮੇਰੀ ਕਈ ਵਾਰੀ ਜੀ ਕਪਾਲਪੁਰ ਸੈਸ਼ਨ ਦਾ ਕੀ ਕਹਿਣਾ ਤੁਸੀਂ ਗਏ ਹੋ ਹਾਂ ਜੀ ਥਾਣੇ ਜੀ ਅਸੀਂ ਗਏ ਸੀਗੇ ਐਸਐਸ ਸਾਹਿਬ ਨੇ ਨੂੰ ਦਿੱਤੀ ਆ ਸਾਨੂੰ ਆਪਣਾ ਕਹਿੰਦੇ ਕੋਈ ਚੱਕਰ ਨਹੀਂ ਵੀ ਜਿਹੜੀ ਕਾਰਵਾਈ ਕਰਾਂਗੇ ਅਸੀਂ ਕੀ ਮੰਗ ਕਰਦੇ ਮੰਗਦਾ ਇਨਸਾਫ ਚਾਹੀਦਾ ਸਾਡਾ ਬੇਟਾ ਅਜੇ 19 ਸਾਲ ਦਾ 18 19 ਸਾਲ ਦਾ 20 ਸਾਲ ਦਾ ਵੀ ਨਹੀਂ ਹੋਇਆ ਇੱਕ ਗੱਲ ਨਵਦੀਪ ਸਿੰਘ ਨਾਮ ਦੇ ਨੌਜਵਾਨ ਦੀ ਮੌਤ ਹੋਈ ਹੈ ਸਰ ਕਿਵੇਂ ਮੌਤ ਹੋਈ ਕੀ ਕਰ ਲਿਆ ਇਹਦੇ ਵਿੱਚ ਇੱਕ ਗੱਲ ਆਪਣਾ ਰਣਦੀਪ ਸਿੰਘ ਵਾਸੀ ਮੀਨੀਆਂ ਵੱਲੋਂ ਬਿਆਨ ਲਿਖਾਇਆ ਗਿਆ ਜੀ ਦੇ ਵਿੱਚ ਦੱਸਿਆ ਗਿਆ ਹੈ ਕਿ ਇੱਕ ਉਹਦਾ ਬ੍ਰਦਰ ਨਵਦੀਪ ਸਿੰਘ ਜੋ ਕਿ ਪੱਤੋ ਵਿਦਿਆਲਿਆ ਵਿੱਚ ਜਿੱਥੇ ਨਚ ਸ਼ਰੂ ਕੇਂਦਰ ਚੱਲ ਰਿਹਾ ਸੀਗਾ ਉਹਦੇ ਵਿੱਚ ਦਾਖਲ ਕੀਤਾ ਗਿਆ ਸੀ ਜੋ ਕੱਲ ਉਹਨਾਂ ਵੱਲੋਂ ਉਹਦਾ ਫੋਨ ਆਇਆ ਕਿ ਉਸ ਦੇ ਭਰਾ ਨੂੰ ਕੁੱਟਮਾਰ ਕੀਤੀ ਗਈ ਹੈ ਸੁਖਪਾਲ ਸਿੰਘ ਅਤੇ ਕੁਝ ਹੋਰ ਅਣਪਛਾਤੇ ਵਿਅਕਤੀ ਸੀ ਜੋ ਦੌਰਾਨ ਕੁੱਟ ਕੁੱਟਮਾਰ ਕਰਨ ਤੋਂ ਬਾਅਦ ਹਸਪਤਾਲ ਵਿੱਚ ਉਸਦੀ ਡੈਥ ਹੋ ਚੁੱਕੀ ਹੈ ਜੀ ਕੁੱਟਮਾਰ ਕਿਉਂ ਕੀਤੀ ਇਹ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਹ ਸੁਖਪਾਲ ਕੌਣ ਹੈ ਜੀ ਸੁਖਪਾਲ ਸਿੰਘ ਇੱਕ ਉਥੇ ਜੀ ਡੇਰਾ ਜੀ ਉਹਦੇ ਵਿੱਚ ਮੁਖੀ ਹੈ ਜੀ ਇਹ ਤੇ ਨਿਹੰਗ ਨੇ ਹਾਂ ਜੀ ਹਾਂ ਜੀ ਇਹ ਇਹਨਾਂ ਵੱਲੋਂ ਕੁਟਮਾਰ ਕੀਤੀ ਗਈ ਹੈ। ਇਹਨਾਂ ਵੱਲੋਂ ਨਮੀਨ ਅਲੀਗੇਸ਼ਨ ਇਹਨਾਂ ਵੱਲ ਲੱਗੇ ਵੀ। ਪਰਵਾਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਗਜਾ ਮੰਗਣ ਭੇਜਿਆ ਸੀਗਾ ਜਿਸ ਤੋਂ ਬਾਅਦ ਉਹਨੇ ਮੋਟਰਸਾਈਕਲ ਲੈ ਗਿਆ ਉਸ ਤੋਂ ਬਾਅਦ ਫੋਨ ਕਰ ਦਿੱਤਾ ਗਿਆ ਪਰਵਾਰ ਨੇ ਨਹੀਂ ਲਗਾਇਆ। ਹਾਂਜੀ, ਵੈਰੀਫਿਕੇਸ਼ਨ ਕਰਨ ਉਹਦੇ ਵਿੱਚ ਚੱਲੀ ਜੀ। ਕਾਰਵਾਈ ਕੀ ਕੀਤੀ ਗਈ ਜੀ? 302 ਦਾ ਪਰਚਾ ਹੋ ਚੁੱਕਾ ਹੈ 191 ਨੰਬਰ ਐਫ ਆਈ ਆਰ ਜੀ ਕੱਲ 302 148 ਤੇ 191 ਜੀ। ਕਿੰਨੇ ਜਣਾਂ ਦਾ ਪਰਚਾ ਹੋਇਆ ਜੀ? ਬਾਈ ਨੇਮ ਸੁਖਪਾਲ ਸਿੰਘ ਸੁੱਖਾ ਤੇ ਬਾਕੀ ਅਣਪਛਾਤੇ ਵਿਅਕਤੀ ਹੈ ਜੀ। ਇਹ ਸੁਖਪਾਲ ਸਿੰਘ ਕਦੇ ਤੋਂ ਨਸ਼ਾ ਛਡਾਓ ਕੇਂਦਰ ਚਲਾ ਰਹੇ ਸੀਗੇ ਜੀ ਇਨਵੈਸਟੀਗੇਸ਼ਨ ਦਾ ਪਾਰਟ ਇਹ ਕਰੀ ਚਲ ਜਿਨ੍ਹਾਂ ਦੇ ਮਾਮਲੇ ਦਰਜ ਕੀਤਾ ਹੋ ਕੇ ਫੜ ਲੇਗੇ ਅਰੈਸਟ ਬਾਕੀ ਜੀ ਅਰੈਸਟ ਜਾਰੀ ਜਪਾਲ ਉਹਨਾਂ ਦੀ ਫੜੇ ਜਾਣਗੇ ਜਲਦੀ ਜੀ